hina khan ਨੇ ਕੁਝ ਸਮਾਂ ਪਹਿਲਾਂ ਖੁਲਾਸਾ ਕੀਤਾ ਸੀ ਕਿ ਉਹ ਸਟੇਜ ਤਿੰਨ ਦੇ ਬ੍ਰੈਸਟ ਕੈਂਸਰ ਨਾਲ ਜੂਝ ਰਹੀ ਹੈ। ਜਦ ਤੋਂ ਇਹ ਖਬਰ ਫੈਲੀ ਹੈ, ਉਸ ਦੇ ਕਰੀਬੀ ਅਤੇ ਪ੍ਰਸ਼ੰਸਕ ਉਸ ਨੂੰ ਢੇਰ ਸਾਰਾ ਆਸ਼ੀਰਵਾਦ ਅਤੇ ਪਿਆਰ ਭੇਜ ਰਹੇ ਨੇ। ਆਪਣੇ ਪ੍ਰਸ਼ੰਸਕਾਂ ਦੀ ਚਿੰਤਾ ਅਤੇ ਪਿਆਰ ਨੂੰ ਦੇਖਦੇ ਹੋਏ ਹਿਨਾ ਨੇ ਆਪਣੇ ਫੈਨਸ ਦਾ ਧੰਨਵਾਦ ਕਰਦੇ ਹੋਏ ਇੱਕ ਪਿਆਰਾ ਨੋਟ ਵੀ ਸਾਂਝਾ ਕੀਤਾ ਹੈ। ਇੰਨਾ ਪਿਆਰ ਮਿਲਣ ਲਈ ਹਿਨਾ ਨੇ ਖੁਦ ਨੂੰ ਖੁਸ਼ਕਿਸਮਤ ਦੱਸਿਆ। hina khan ਨੇ ਨੋਟ ਦੇ ਵਿੱਚ ਲਿਖਿਆ ਹੈ, ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦੀ ਹਾਂ ਕਿ ਮੈਨੂੰ ਤੁਹਾਡੇ ਸਾਰਿਆਂ ਤੋਂ ਇੰਨਾ ਪਿਆਰ ਮਿਲਿਆ ਹੈ। ਮੈਨੂੰ ਨਹੀਂ ਪਤਾ ਕਿ ਮੈਂ ਇਸ ਦੇ ਹੱਕਦਾਰ ਹੋਣ ਲਈ ਕੀ ਕੀਤਾ। ਤੁਹਾਡੇ ਇਸ ਪਿਆਰ ਨੂੰ ਦੇਖ ਕੇ ਮੇਰਾ ਦਿਲ ਭਰ ਆਇਆ ਹੈ। ਮਨੋਰੰਜਨ ਦੇ ਕਾਰੋਬਾਰ ਤੋਂ ਲੈ ਕੇ ਪੱਤਰਕਾਰਾਂ ਤੱਕ, ਖੇਡ ਸਟਾਰਾਂ ਤੋਂ ਲੈ ਕੇ ਟੀਚਰਸ ਤੱਕ, ਕਾਰਪੋਰੇਟ ਤੋਂ ਲੈ ਕੇ ਡਾਕਟਰਾਂ ਤੱਕ, ਗ੍ਰਹਿਸਥੀ ਜੀਵਨ ਦੇ ਹਰ ਖੇਤਰ ਦੇ ਲੋਕਾਂ ਨੇ ਮੇਰੇ ਤੇ ਬੇਅੰਤ ਪਿਆਰ ਅਤੇ ਆਸ਼ੀਰਵਾਦ ਲੁਟਾਇਆ ਹੈ। ਤੁਹਾਡੇ ਵਿੱਚੋਂ ਬਹੁਤੇ ਮੈਨੂੰ ਨਿੱਜੀ ਤੌਰ ਤੇ ਨਹੀਂ ਜਾਣਦੇ, ਬਹੁਤ ਸਾਰੇ ਨਹੀਂ ਜਾਣਦੇ ਕਿ ਮੈਂ ਕੌਣ ਹਾਂ, ਫਿਰ ਤੁਸੀਂ ਮੇਰੇ ਨਾਲ ਜੁੜਨਾ ਸ਼ੁਰੂ ਕੀਤਾ। ਇਹਨਾਂ ਨੇ ਅੱਗੇ ਲਿਖਿਆ ਕਿ ਮੇਰਾ WhatsApp ਅਤੇ Instagram messages ਨਾਲ ਭਰਿਆ ਹੋਇਆ ਹੈ। ਰੱਬ ਮੈਨੂੰ ਬਹੁਤ ਪਿਆਰ ਦੇ ਰਿਹਾ ਹੈ। ਜਦੋਂ ਵੀ ਮੈਨੂੰ ਸਮਾਂ ਮਿਲਦਾ ਹੈ, ਮੈਂ ਤੁਹਾਡੇ ਵਿੱਚੋਂ ਹਰ ਇੱਕ ਨੂੰ ਜਵਾਬ ਦੇਣ ਦੀ ਪੂਰੀ ਕੋਸ਼ਿਸ਼ ਕਰ ਰਹੀ ਹਾਂ, ਪਰ ਇਹ ਮੁਸ਼ਕਿਲ ਜਾਪਦਾ ਹੈ ਅਤੇ ਇਸ ਵਿੱਚ ਲੰਮਾ ਸਮਾਂ ਲੱਗ ਸਕਦਾ ਹੈ। ਮੇਰੇ ਤੋਂ ਪਹਿਲਾਂ ਇਸ ਯਾਤਰਾ ਤੇ ਗਏ ਲੋਕਾਂ ਤੋਂ ਮੈਨੂੰ ਜੋ ਸਮਰਥਨ ਮਿਲਿਆ ਹੈ, ਉਹ ਸ਼ਾਨਦਾਰ ਅਤੇ ਦਿਲ ਨੂੰ ਛੂਹਣ ਵਾਲਾ ਹੈ। ਮੈਂ ਤੁਹਾਡੇ ਸਾਰੇ ਅਦਭੁਤ ਪ੍ਰਸ਼ੰਸਕਾਂ ਅਤੇ ਸਮਰਥਕਾਂ ਦੀ ਦਿਆਲਤਾ, ਕਿਰਪਾ ਅਤੇ ਸਮਰਥਨ ਦਾ ਭੁਗਤਾਨ ਕਿਵੇਂ ਕਰਾਂਗੀ? ਕੁਝ ਲੋਕ ਮੇਰੇ ਲਈ ਮੰਦਰ ਗਏ, ਕੁਝ ਦਰਗਾਹ ਤੇ ਕੁਝ ਗੁਰਦੁਆਰੇ ਮੇਰੇ ਲਈ ਅਰਦਾਸ ਕਰਨ ਗਏ। ਮੈਂ ਇਸ ਪਿਆਰ ਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕਰ ਸਕਦੀ। ਮੇਰੇ ਲਈ ਤੁਸੀਂ ਉਹ ਅਸੀਸਾਂ ਹੋ ਜੋ ਮੈਂ ਹੱਥ ਜੋੜ ਕੇ ਮੰਗਦੀ ਹਾਂ। ਤੁਹਾਨੂੰ ਦੱਸ ਦਈਏ ਕਿ hina khan ਇਸ ਸਫ਼ਰ 'ਚ ਆਪਣੇ ਫੈਨਸ ਨੂੰ ਲਗਾਤਾਰ ਅਪਡੇਟ ਦੇ ਰਹੀ ਹੈ ਅਤੇ ਉਹਨਾਂ ਨੂੰ ਪ੍ਰੇਰਿਤ ਵੀ ਕਰ ਰਹੀ ਹੈ। ਇਸ ਤੋਂ ਪਹਿਲਾਂ ਹਿਨਾ ਨੇ ਆਪਣੇ ਵਾਲ ਕੱਟਣ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀ ਸੀ। ਹਿਨਾ ਨੇ ਖੁਲਾਸਾ ਕੀਤਾ ਸੀ ਕਿ ਉਹ ਆਪਣੇ ਪਹਿਲੇ ਕੀਮੋਥੈਰੇਪੀ ਸੈਸ਼ਨ ਤੋਂ ਬਾਅਦ ਇੱਕ ਪੁਰਸਕਾਰ ਸਮਾਗਮ ਵਿੱਚ ਸ਼ਾਮਿਲ ਹੋਣ ਲਈ ਵੀ ਗਈ ਸੀ। ਹਿਨਾ ਨੂੰ ਅਸਲੀ ਪਛਾਣ ਟੀਵੀ ਸ਼ੋਅ ਯੇ ਰਿਸ਼ਤਾ ਕਿਆ ਕਹਿਲਾਤਾ ਤੋਂ ਮਿਲੀ ਸੀ। ਉਸਨੇ ਇਸ ਸੀਰੀਅਲ ਵਿੱਚ ਅਕਸ਼ਰਾ ਦਾ ਕਿਰਦਾਰ ਨਿਭਾਇਆ ਸੀ। ਇਸ ਤੋਂ ਇਲਾਵਾ ਉਹ ਬਿਗ ਬਾਸ ਦਾ ਵੀ ਹਿੱਸਾ ਰਹਿ ਚੁੱਕੇ ਨੇ। ਫਿਲਹਾਲ ਉਹ ਆਪਣੇ ਕੈਂਸਰ ਦਾ ਇਲਾਜ ਕਰਵਾ ਰਹੇ ਨੇ। ਕ੍ਰਿਕਟਰ hardik pandya ਇਨ੍ਹੀਂ ਦਿਨੀਂ ਆਪਣੀ ਨਿੱਜੀ ਅਤੇ ਪੇਸ਼ੇਵਰ ਜ਼ਿੰਦਗੀ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਨੇ। ਲੰਮੇ ਸਮੇਂ ਤੋਂ ਖਬਰਾਂ ਆ ਰਹੀਆਂ ਨੇ ਕਿ ਨਤਾਸ਼ਾ ਅਤੇ ਉਹਨਾਂ ਦੇ ਵਿਚਕਾਰ ਕੁਝ ਦਰਾਰ ਚੱਲ ਰਹੀ ਹੈ ਅਤੇ ਦੋਵੇਂ ਵੱਖ ਹੋਣ ਜਾ ਰਹੇ ਨੇ। ਇਹਨਾਂ ਸਾਰੀਆਂ ਅਫਵਾਹਾਂ ਦੇ ਵਿਚਕਾਰ hardik pandya ਦੀਆਂ ਰਹੱਸਮਈ ਗਰਲ ਨਾਲ ਕੁਝ ਤਸਵੀਰਾਂ viral ਹੋ ਰਹੀਆਂ ਨੇ, ਜਿਸ ਨੇ ਪ੍ਰਸ਼ੰਸਕਾਂ ਦੇ ਦਿਲ ਦੀ ਧੜਕਣ ਹੋਰ ਵੀ ਵਧਾ ਦਿੱਤੀ ਹੈ। ਪ੍ਰਸ਼ੰਸਕ ਅੰਦਾਜ਼ਾ ਲਗਾ ਰਹੇ ਨੇ ਕਿ ਹਾਰਦਿਕ ਦੇ ਨਾਲ ਇਹ ਕੁੜੀ ਕੌਣ ਹੈ। Viral ਵੀਡੀਓ ਵਿੱਚ ਹਾਰਦਿਕ ਨੂੰ ਲੜਕੀ ਦਾ ਹੱਥ ਫੜਿਆ ਵੀ ਦੇਖਿਆ ਜਾ ਸਕਦਾ ਹੈ। ਮਿਸਟਰੀ ਗਰਲ ਦਾ ਨਾਮ prachi solanki ਹੈ ਅਤੇ ਤਸਵੀਰ ਦੇ ਵਿੱਚ ਇੱਕ ਦੂਜੇ ਦੇ ਦੋਵੇਂ ਕਾਫੀ ਕਰੀਬ ਨਜ਼ਰ ਆ ਰਹੇ ਨੇ।
Hardik ਨੇ ਪ੍ਰਾਚੀ ਦੇ ਮੋਢੇ ਤੇ ਹੱਥ ਰੱਖਿਆ ਹੈ ਤੇ ਉਹ ਕਾਫੀ ਖੁਸ਼ ਹੈ। ਤੁਹਾਨੂੰ ਦੱਸ ਦਈਏ ਕਿ ਪ੍ਰਾਚੀ ਦੀ ਪਹੁੰਚ ਇੱਥੇ ਹੀ ਨਹੀਂ ਹੈ, ਉਸਨੇ Hardik ਦੇ ਭਰਾ ਕਰਨਾਲ ਪਾਂਡਿਆ ਅਤੇ ਭਾਬੀ ਪੰਖੁਰੀ ਸ਼ਰਮਾ ਨਾਲ ਵੀ ਫੋਟੋਆਂ ਸਾਂਝੀਆਂ ਕੀਤੀਆਂ ਨੇ। Hardik ਨਾਲ ਫੋਟੋ ਸ਼ੇਅਰ ਕਰਦੇ ਹੋਏ ਪ੍ਰਾਚੀ ਨੇ ਕੈਪਸ਼ਨ 'ਚ ਲਿਖਿਆ, ਫੈਨ ਗਰਲ ਮੋਮੈਂਟ। ਯੂਜ਼ਰਸ ਨਵੀਂ ਭਾਬੀ ਲਿਖ ਕੇ ਇਸ ਪੋਸਟ ਤੇ ਕਮੈਂਟ ਕਰ ਰਹੇ ਨੇ। ਦਰਅਸਲ Prachi Solanki ਪੇਸ਼ੇ ਤੋਂ ਮੇਕਅਪ ਆਰਟਿਸਟ ਹੈ ਅਤੇ Prachi Solanki ਮੇਕਓਵਰਸ ਦੇ ਨਾਮ ਤੇ ਇੱਕ ਪੇਜ ਵੀ ਚਲਾਉਂਦੀ ਹੈ। ਪ੍ਰਾਚੀ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਰਹਿੰਦੀ ਹੈ। Instagram ਤੇ ਉਸਦੇ ਪੰਜ ਲੱਖ ਤੋਂ ਵੱਧ ਫਾਲੋਅਰਸ ਨੇ ਅਤੇ ਉਹ ਆਪਣੇ ਆਪ ਨੂੰ ਡਿਜੀਟਲ ਕ੍ਰੀਏਟਰ ਵੀ ਦੱਸਦੀ ਹੈ। Hardik pandya ਨਾਲ ਆਪਣੀਆਂ ਤਸਵੀਰਾਂ ਸ਼ੇਅਰ ਕਰਨ ਕਾਰਨ ਉਹ ਹੋਰ ਵੀ ਮਸ਼ਹੂਰ ਹੋ ਗਈ ਹੈ। ਆਪਣੇ ਚਹੇਤੇ ਨੂੰ ਮਿਲਣ ਦੀ ਖੁਸ਼ੀ ਪ੍ਰਾਚੀ ਦੇ ਚਿਹਰੇ ਤੇ ਸਾਫ਼ ਦੇਖੀ ਜਾ ਸਕਦੀ ਹੈ। ਫਿਲਹਾਲ ਇਸ ਕਪਲ ਦੇ ਵਿਚਕਾਰ ਕੁਝ ਹੈ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ, ਪਰ ਇਸ ਫੋਟੋ ਤੋਂ ਬਾਅਦ ਪ੍ਰਾਚੀ ਕਾਫੀ ਚਰਚਾ ਦੇ ਵਿੱਚ ਆ ਗਈ ਹੈ। Akshay Kumar ਨੂੰ ਲੈ ਕੇ ਇੱਕ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆਈ ਹੈ। ਅਕਸ਼ੇ ਕੋਵਿਡ ਉੱਨੀ ਪੋਜ਼ਿਟਿਵ ਪਾਏ ਗਏ ਨੇ। ਕੋਵਿਡ ਕਾਰਨ ਉਹ ਅਨੰਤ ਅੰਬਾਨੀ ਅਤੇ ਰਾਧਿਕਾ ਮਰਚੈਂਟ ਦੇ ਵਿਆਹ ਦਾ ਹਿੱਸਾ ਨਹੀਂ ਬਣ ਸਕਣਗੇ। ਹਾਲ ਹੀ 'ਚ ਅਕਸ਼ੇ ਦੀ ਫਿਲਮ ਸਰਫਿਰਾ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਈ ਹੈ। ਰਿਪੋਰਟ ਮੁਤਾਬਿਕ Akshay Kumar ਦੀ ਪਿਛਲੇ ਦੋ ਦਿਨਾਂ ਤੋਂ ਤਬੀਅਤ ਠੀਕ ਨਹੀਂ ਸੀ। ਉਹ ਲਗਾਤਾਰ ਸਿਰਫਿਰਾ ਫਿਲਮ ਨੂੰ ਪ੍ਰਮੋਟ ਕਰਨ ਦੇ ਵਿੱਚ ਬਿਜ਼ੀ ਸਨ। ਜਦੋਂ ਉਹ ਠੀਕ ਮਹਿਸੂਸ ਨਹੀਂ ਕਰ ਰਹੇ ਸਨ ਤਾਂ ਉਹਨਾਂ ਨੇ ਟੈਸਟ ਕਰਵਾਇਆ ਤੇ ਉਹ ਕੋਵਿਡ ਪੋਜ਼ਿਟਿਵ ਪਾਏ ਗਏ। ਕੋਵਿਡ ਪੋਜ਼ਿਟਿਵ ਤੋਂ ਬਾਅਦ ਉਹਨਾਂ ਨੇ ਆਪਣੇ ਆਪ ਨੂੰ ਅਲੱਗ ਕਰ ਲਿਆ। ਉਹ ਡਾਕਟਰਾਂ ਵੱਲੋਂ ਦੱਸੀਆਂ ਸਾਰੀਆਂ ਗੱਲਾਂ ਤੇ ਧਿਆਨ ਦੇ ਰਹੇ ਨੇ ਅਤੇ ਸਾਵਧਾਨੀਆਂ ਵੀ ਵਰਤ ਰਹੇ ਨੇ। ਵੱਡੀ ਗੱਲ ਇਹ ਹੈ ਕਿ ਅਕਸ਼ੇ ਦੀ ਫਿਲਮ ਸਿਰਫਿਰਾ ਕੁਝ ਦਿਨ ਪਹਿਲਾਂ ਹੀ ਰਿਲੀਜ਼ ਹੋਈ ਹੈ। ਸਿਰਫਿਰਾ ਇੱਕ ਬਾਇਓਪਿਕ ਹੈ ਜੋ ਜੀ ਆਰ ਗੋਪੀਨਾਥ ਦੇ ਜੀਵਨ ਦੀਆਂ ਘਟਨਾਵਾਂ ਨੂੰ ਦਰਸਾਉਂਦੀ ਹੈ। ਫਿਲਮ ਨੂੰ ਪਹਿਲੇ ਦਿਨ ਦਰਸ਼ਕਾਂ ਦਾ ਮਿਲਿਆ ਜੁਲਿਆ ਹੰਗਾਰਾ ਮਿਲਿਆ ਹੈ। ਅਕਸ਼ੇ ਫਿਲਮ ਦੀ ਰਿਲੀਜ਼ ਨੂੰ ਲੈ ਕੇ ਕਾਫੀ ਉਤਸ਼ਾਹਿਤ ਵੀ ਨਜ਼ਰ ਆਏ ਸਨ। ਫਿਲਮ ਦਾ ਨਿਰਦੇਸ਼ਨ ਸੁਧਾ ਕਾਂਗਰਾ ਨੇ ਕੀਤਾ ਹੈ। ਫਿਲਮ 'ਚ ਅਕਸ਼ੇ ਤੋਂ ਇਲਾਵਾ ਰਾਧਿਕਾ ਮਰਚੈਂਟ ਵੀ ਮੁੱਖ ਭੂਮਿਕਾ ਦੇ ਵਿੱਚ ਨੇ। ਅਕਸ਼ੇ ਦੀ ਇਸ ਬਿਮਾਰ ਹੋਣ ਦੀ ਖਬਰ ਦੇ ਕਾਰਨ ਉਹਨਾਂ ਦੇ ਪ੍ਰਸ਼ੰਸਕ ਕਾਫੀ ਪਰੇਸ਼ਾਨ ਨੇ। ਹਰ ਕੋਈ ਉਹਨਾਂ ਦੇ ਜਲਦੀ ਠੀਕ ਹੋਣ ਦੀ ਕਾਮਨਾ ਕਰ ਰਿਹਾ ਹੈ। ਉਮੀਦ ਹੈ ਕਿ bollywood ਦੇ ਖਿਲਾੜੀ ਕੁਮਾਰ ਜਲਦੀ ਹੀ ਕੋਵਿਡ ਤੋਂ ਠੀਕ ਹੋ ਜਾਣਗੇ ਅਤੇ ਆਪਣੇ ਫੈਨਸ ਨੂੰ ਖੁਸ਼ਖਬਰੀ ਦੇਣਗੇ। ਹਾਲਾਂਕਿ ਅਜੇ ਤੱਕ ਅਕਸ਼ੇ ਨੇ ਇਸ ਬਾਰੇ ਅਧਿਕਾਰਿਤ ਤੌਰ ਤੇ ਕੋਈ ਵੀ ਬਿਆਨ ਨਹੀਂ ਦਿੱਤਾ, ਪਰ ਸਾਰੇ ਉਹਨਾਂ ਦੇ ਠੀਕ ਹੋਣ ਦੀਆਂ ਦੁਆਵਾਂ ਕਰ ਰਹੇ ਨੇ। ਅਦਾਕਾਰਾ divyanka tripathi ਅਤੇ ਉਹਨਾਂ ਦੇ ਪਤੀ ਵਿਵੇਕ ਦਹੀਆ Italy ਵਿੱਚ ਚੋਰਾਂ ਦੇ ਨਿਸ਼ਾਨੇ ਤੇ ਆ ਗਏ ਨੇ। ਦੋਵੇਂ ਛੁੱਟੀਆਂ ਮਨਾਉਣ Italy ਦੇ ਫਲੋਰੈਂਸ ਸ਼ਹਿਰ ਗਏ ਸਨ, ਜਿੱਥੇ ਉਹ ਸ਼ਹਿਰ ਤੋਂ ਕਰੀਬ ਅੱਧੇ ਘੰਟੇ ਦੇ ਸਫ਼ਰ ਦੀ ਦੂਰੀ ਤੇ ਸਥਿਤ ਇੱਕ ਰਿਜ਼ੋਰਟ ਵਿੱਚ ਰੁਕੇ ਸਨ। ਉੱਥੇ ਚੋਰਾਂ ਨੇ ਉਹਨਾਂ ਦੀ ਗੱਡੀ ਦੀ ਖਿੜਕੀ ਤੋੜ ਕੇ ਉਹਨਾਂ ਦੇ ਪਾਸਪੋਰਟ ਅਤੇ ਦਸ ਲੱਖ ਦੀ ਨਕਦੀ ਚੋਰੀ ਕਰ ਲਈ। ਵਿਵੇਕ ਨੇ ਚੋਰੀ ਤੋਂ ਬਾਅਦ ਕਾਰ ਦੀ ਟੁੱਟੀ ਖਿੜਕੀ ਦੀ ਵੀਡੀਓ Instagram ਦੀ ਸਟੋਰੀ ਤੇ ਵੀ ਸਾਂਝੀ ਕੀਤੀ ਸੀ। ਇੰਨਾ ਨਹੀਂ, ਪੈਸੇ ਤੇ ਪਾਸਪੋਰਟ ਚੋਰੀ ਹੋਣ ਤੋਂ ਬਾਅਦ ਕਪਲ ਯੂਰਪ ਦੇ ਵਿੱਚ ਫਸ ਗਏ। ਜਦੋਂ ਪੁਲਿਸ ਅਤੇ ਇੰਡੀਅਨ ਐਮਬੈਸੀ ਤੋਂ ਮਦਦ ਮੰਗਣ ਤੋਂ ਬਾਅਦ ਵੀ ਕੋਈ ਸਹਾਇਤਾ ਨਹੀਂ ਮਿਲੀ ਤਾਂ divyanka tripathi ਨੇ Italy ਦੇ ਪੀਐਮ ਨੂੰ ਇੱਕ ਟਵੀਟ ਜ਼ਰੀਏ ਮਦਦ ਦੀ ਗੁਹਾਰ ਲਗਾਈ ਹੈ।
Social media platform X ਤੇ ਦਿਵਿਆਂਕਿਆਂ ਨੇ ਮਦਦ ਦੀ ਗੁਹਾਰ ਲਗਾਉਂਦੇ ਹੋਏ ਲਿਖਿਆ ਕਿ Dear Prime Minister Miss Giorgia Meloni, ਜਦ ਤੱਕ ਸਾਨੂੰ ਲੁੱਟਿਆ ਨਹੀਂ ਗਿਆ ਸੀ, ਉਦੋਂ ਤੱਕ ਅਸੀਂ ਬਹੁਤ ਉਤਸ਼ਾਹ ਨਾਲ Italy ਘੁੰਮ ਰਹੇ ਸਾਂ। ਇਸ ਨੂੰ ਰਿਪੋਰਟ ਵੀ ਕੀਤੀ ਗਈ ਹੈ, ਪਰ ਇੱਥੇ ਰੋਬਰੀ ਨੂੰ ਬਹੁਤ ਕੈਜੂਅਲ ਲਿਆ ਜਾਂਦਾ ਹੈ। ਅਸੀਂ ਪਹਿਲਾਂ ਹੀ ਉਤਸ਼ਾਹ ਦੇ ਨਾਲ-ਨਾਲ ਆਪਣੀ ਉਮੀਦ ਵੀ ਖੋ ਚੁੱਕੇ ਹਾਂ। ਹੁਣ ਸਾਡੇ ਲੋਕ Italy ਆਉਣ ਦਾ ਸਾਹਸ ਕਦੇ ਨਹੀਂ ਕਰਨਗੇ। ਉਹਨਾਂ ਨੇ ਕਿਹਾ ਕਿ ਸਾਡੇ ਦੂਤਾਵਾਸ ਸਾਡੀ ਮਦਦ ਕਰ ਰਹੇ ਨੇ, ਪਰ ਟੂਰਿਸਟ ਦੀ ਮਦਦ ਤੁਹਾਡੀ ਸਰਕਾਰ ਦੇ ਵੱਲੋਂ ਨਹੀਂ ਕੀਤੀ ਜਾ ਰਹੀ। ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਡੀ ਮਦਦ ਦੀ ਜ਼ਿੰਮੇਵਾਰੀ ਚੁੱਕੋ। ਦੱਸ ਦਈਏ ਕਿ ਇਸ ਤੋਂ ਪਹਿਲਾਂ ਜੋੜੇ ਨੇ ਸੋਸ਼ਲ ਮੀਡੀਆ ਤੇ ਆਪਣੇ ਨਾਲ ਹੋਈ ਲੁੱਟ ਦੀ ਜਾਣਕਾਰੀ ਵੀ ਸਾਂਝੀ ਕੀਤੀ ਗਈ ਸੀ। ਫਿਲਹਾਲ ਇਹ ਜੋੜਾ Italy ਦੇ ਵਿੱਚ ਫਸਿਆ ਹੋਇਆ ਹੈ ਤੇ ਮਦਦ ਦੀ ਗੁਹਾਰ ਉਹਨਾਂ ਨੇ Italy ਦੀ ਪੀਐਮ ਤੋਂ ਲਗਾਈ ਹੈ। vicky kaushal ਇਨ੍ਹੀਂ ਦਿਨੀਂ ਆਪਣੀ ਆਉਣ ਵਾਲੀ ਫਿਲਮ ਬੈਡ ਨਿਊਜ਼ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਨੇ। ਇਹ ਫਿਲਮ ਉੱਨੀ ਜੁਲਾਈ ਨੂੰ ਸਿਨੇਮਾ ਘਰਾਂ ਦੇ ਵਿੱਚ ਦਸਤਕ ਦੇਣ ਜਾ ਰਹੀ ਹੈ। ਇਸ ਤੋਂ ਪਹਿਲਾਂ vicky kaushal ਫਿਲਮ ਦਾ ਜ਼ੋਰਦਾਰ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਜੈਪੁਰ 'ਚ ਉਹਨਾਂ ਨੇ ਰਾਜਸਥਾਨ ਦੇ ਲੋਕਾਂ ਨਾਲ ਖੂਬ ਮਸਤੀ ਕੀਤੀ, ਉੱਥੇ ਖਾਣੇ ਦਾ ਆਨੰਦ ਲਿਆ। ਇਸ ਤੋਂ ਇਲਾਵਾ ਉਹ ਲੋਕ ਨਾਚ ਤੇ ਪੇਸ਼ਕਾਰੀ ਕਰਦੇ ਹੋਏ ਵੀ ਨਜ਼ਰ ਆਏ। vicky kaushal ਨੇ ਆਪਣੇ Instagram ਅਕਾਊਂਟ ਤੇ ਤਸਵੀਰ ਅਤੇ ਵੀਡੀਓ ਸ਼ੇਅਰ ਕੀਤੀ ਹੈ। ਕੈਪਸ਼ਨ 'ਚ ਉਹਨਾਂ ਨੇ ਲਿਖਿਆ ਕਿ ਇੱਕ ਦਿਨ ਜੈਪੁਰ 'ਚ ਪਹਿਲੀ ਤਸਵੀਰ, ਉਹ ਆਪਣੇ ਪ੍ਰਸ਼ੰਸਕਾਂ ਨਾਲ ਘਿਰੇ ਨਜ਼ਰ ਆ ਰਹੇ ਨੇ। ਇਸ ਤਸਵੀਰ 'ਚ ਉਹਨਾਂ ਦੇ ਸਿਰ ਤੇ ਰਾਜਸਥਾਨੀ ਪੱਗ ਦਿਖਾਈ ਦੇ ਰਹੀ ਹੈ ਅਤੇ ਗਲੇ ਵਿੱਚ ਫੁੱਲਾਂ ਦੀ ਮਾਲਾ ਪਾਈ ਹੋਈ ਹੈ। ਇਸ ਪੋਸਟ 'ਚ ਪਹਿਲੀ ਤਸਵੀਰ ਤੋਂ ਬਾਅਦ ਦੂਸਰੀ ਵੀਡੀਓ ਹੈ, ਜਿਸ 'ਚ ਉਹ ਬੰਦੂਕ ਨਾਲ ਗੁਬਾਰੇ ਫਾੜਦੇ ਹੋਏ ਨਜ਼ਰ ਆ ਰਹੇ ਨੇ। ਤੀਸਰੀ ਤਸਵੀਰ ਦੇ ਵਿੱਚ ਉਹ ਆਪਣੇ ਕੋ-ਸਟਾਰ ਅਤੇ ਪ੍ਰਸ਼ੰਸਕ ਨਾਲ ਘਿਰੇ ਹੋਏ ਨੇ। ਇੱਕ ਚੌਥਾ ਵੀਡੀਓ ਹੈ, ਜਿਸ ਵਿੱਚ ਉਹ ਸਪਾਈਡਰਮੈਨ ਦੀ ਪੋਸ਼ਾਕ ਪਹਿਨੇ ਇੱਕ ਵਿਅਕਤੀ ਨਾਲ ਡਾਂਸ ਕਰਦੇ ਨਜ਼ਰ ਆ ਰਹੇ ਨੇ। ਇਸ ਤੋਂ ਇਲਾਵਾ ਅਗਲੀ ਵੀਡੀਓ ਵਿੱਚ ਉਹ ਸਟੇਜ ਦੇ ਨੇੜੇ ਮਹਿਲਾ ਸਮਰਥਕਾਂ ਦੀਆਂ ਸ਼ੁਭਕਾਮਨਾਵਾਂ ਕਬੂਲਦੇ ਨਜ਼ਰ ਆ ਰਹੇ ਨੇ ਅਤੇ ਡਾਂਸ ਵੀ ਕਰ ਰਹੇ ਨੇ। ਇਸ ਤੋਂ ਇਲਾਵਾ ਇੱਕ ਹੋਰ ਵੀਡੀਓ ਉਹਨਾਂ ਦੇ ਵੱਲੋਂ ਸਾਂਝੀ ਕੀਤੀ ਗਈ ਹੈ, ਜਿਸ ਵਿੱਚ ਉਹ ਰਾਜਸਥਾਨੀ ਲੋਕ ਕਲਾਕਾਰਾਂ ਨਾਲ ਡਾਂਸ ਕਰਦੇ ਹੋਏ ਵੱਖਰੇ ਅੰਦਾਜ਼ ਦੇ ਵਿੱਚ ਨਜ਼ਰ ਆ ਰਹੇ ਨੇ। vicky kaushal ਇਨ੍ਹੀਂ ਦਿਨੀਂ ਆਪਣੀ ਆਉਣ ਵਾਲੀ ਫਿਲਮ ਬੈਡ ਨਿਊਜ਼ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਨੇ। ਦਰਅਸਲ ਇਸ ਫਿਲਮ ਦਾ ਗੀਤ tauba tauba ਰਿਲੀਜ਼ ਹੋਇਆ, ਜਿਸ 'ਚ vicky kaushal ਦੇ ਹੁੱਕ ਸਟੈਪ ਨੂੰ ਕਾਫੀ ਪਸੰਦ ਕੀਤਾ ਗਿਆ ਹੈ। ਰਿਤਿਕ ਰੋਸ਼ਨ ਤੋਂ ਲੈ ਕੇ ਸਲਮਾਨ ਖਾਨ ਤੱਕ ਸਾਰਿਆਂ ਨੇ ਅਦਾਕਾਰ ਦੀ ਤਾਰੀਫ ਕੀਤੀ ਹੈ। vicky kaushal ਦੇ ਇਸ ਗੀਤ ਤੇ ਸਨੀ ਦਿਓਲ ਨੇ ਵੀ ਆਪਣੀ ਪ੍ਰਤੀਕਿਰਿਆ ਦਿੱਤੀ ਸੀ, ਜਿਸ ਕਾਰਨ ਇਹ ਹੋਰ ਵੀ ਲਾਈਮਲਾਈਟ ਦੇ ਵਿੱਚ ਆ ਗਿਆ। ਜੇਕਰ ਅਸੀਂ ਬੈਡ ਨਿਊਜ਼ ਦੀ ਗੱਲ ਕਰੀਏ ਤਾਂ ਇੱਕ ਆਫਬੀਟ ਫਿਲਮ ਹੈ, ਜਿਸ ਦੇ ਟ੍ਰੇਲਰ ਨੇ ਫਿਲਮ ਨੂੰ ਦੇਖਣ ਲਈ ਦਰਸ਼ਕਾਂ ਦਾ ਉਤਸ਼ਾਹ ਵਧਾਇਆ ਹੈ। ਉੱਥੇ ਇਸ ਫਿਲਮ ਦੇ ਵਿੱਚ ਤ੍ਰਿਪਤੀ ਦਿਮਰੀ ਵੀ ਸ਼ਾਮਿਲ ਨੇ। ਇਸ ਤੋਂ ਇਲਾਵਾ ਪੰਜਾਬੀ ਕਲਾਕਾਰ ਵੀ ਇਸ ਫਿਲਮ ਦਾ ਹਿੱਸਾ ਨੇ। ammy virk ਦੇ ਵੱਲੋਂ ਇਸ ਫਿਲਮ ਦੇ ਵਿੱਚ ਕਾਫੀ ਅੱਛੇ ਤਰੀਕੇ ਨਾਲ ਅਭਿਨੈ ਕੀਤਾ ਗਿਆ ਹੈ ਤੇ ਸਾਰੇ ਲੋਕ ਫਿਲਮ ਦਾ ਫਿਲਹਾਲ ਇੰਤਜ਼ਾਰ ਕਰ ਰਹੇ ਨੇ। ਅਨੰਤ ਅੰਬਾਨੀ ਅਤੇ ਰਾਧਿਕਾ ਮਰਚੈਂਟ ਦੇ ਸ਼ਾਨਦਾਰ ਵਿਆਹ ਦੇ ਵਿਚਕਾਰ bollywood ਅਦਾਕਾਰਾ ਅਤੇ ਐਮਪੀ kangana ranaut ਦੇ ਭਰਾ ਵਰੁਣ ਰਣੌਤ ਦਾ ਵਿਆਹ ਹੋ ਰਿਹਾ ਹੈ। ਹਾਲਾਂਕਿ kangana ranaut ਦੇ ਭਰਾ ਦਾ ਵਿਆਹ ਇੰਨਾ ਸ਼ਾਨਦਾਰ ਨਹੀਂ ਹੈ, ਇਹ ਰਵਾਇਤੀ ਹੋਣ ਕਾਰਨ ਲੋਕਾਂ ਦਾ ਧਿਆਨ ਜ਼ਰੂਰ ਖਿੱਚ ਰਿਹਾ ਹੈ। ਭਰਾ ਵਰੁਣ ਦੇ ਵਿਆਹ ਤੋਂ ਪਹਿਲਾਂ kangana ranaut ਨੇ ਆਪਣੀ ਇੰਸਟਾ ਸਟੋਰੀ 'ਚ ਹਲਦੀ, ਮਹਿੰਦੀ ਅਤੇ ਹੋਰ ਰਸਮਾਂ ਦੀਆਂ ਤਸਵੀਰਾਂ ਅਤੇ ਵੀਡੀਓਜ਼ ਸਾਂਝੀਆਂ ਕੀਤੀਆਂ ਨੇ।
kangana ranaut ਨੇ ਹਾਲ ਹੀ ਵਿੱਚ ਆਪਣੇ ਭਰਾ ਵਰੁਣ ਰਣੌਤ ਦੀ ਹਲਦੀ ਅਤੇ ਮਹਿੰਦੀ ਦੀ ਰਸਮ ਬਹੁਤ ਹੀ ਧੂਮਧਾਮ ਨਾਲ ਮਨਾਈ। ਇਸ ਸਮਾਗਮ 'ਚ ਲੋਕ ਹਿਮਾਚਲੀ ਪਰੰਪਰਾਵਾਂ ਦੀ ਖੂਬਸੂਰਤੀ ਅਤੇ ਸੱਭਿਆਚਾਰ ਨੂੰ ਦੇਖ ਰਹੇ ਨੇ। ਕੰਗਣਾ ਆਪਣੀਆਂ ਜੜ੍ਹਾਂ ਨਾਲ ਆਪਣੇ ਮਜ਼ਬੂਤ ਸਬੰਧਾਂ ਲਈ ਜਾਣੀ ਜਾਂਦੀ ਹੈ। ਅਕਸਰ ਰਵਾਇਤੀ ਕਦਰਾਂ ਕੀਮਤਾਂ ਅਤੇ ਪਰਿਵਾਰਕ ਸਬੰਧਾਂ ਦੀ ਮਹੱਤਤਾ ਤੇ ਉਹ ਜ਼ੋਰ ਦਿੰਦੀ ਹੈ ਅਤੇ ਉਸ ਦੇ ਭਰਾ ਦਾ ਵਿਆਹ ਸਮਾਗਮ ਇਸ ਦਾ ਸਬੂਤ ਹੈ। ਕੰਗਣਾ ਨੇ ਆਪਣੀ ਇੰਸਟਾ ਸਟੋਰੀ ਦੇ ਵਿੱਚ ਇਸ ਹਲਦੀ ਸਮਾਗਮ ਦੀਆਂ ਤਸਵੀਰਾਂ ਸ਼ੇਅਰ ਕੀਤੀਆਂ ਨੇ। kangana ranaut ਆਪਣੇ ਭਰਾ ਦੀ ਹਲਦੀ ਸਮਾਗਮ ਦੇ ਵਿੱਚ ਖੂਬਸੂਰਤ ਗੁਲਾਬੀ ਅਤੇ ਲਾਲ ਰੰਗ ਦੀ ਸਲਵਾਰ ਕਮੀਜ਼ ਪਹਿਨੀ ਨਜ਼ਰ ਆ ਰਹੀ ਹੈ। kangana ranaut ਨੇ ਆਪਣੇ ਵਾਲਾਂ ਨੂੰ ਇੱਕ ਸੁੰਦਰ ਬੇੜੀ ਦੇ ਵਿੱਚ ਬੰਨਿਆ ਹੋਇਆ ਹੈ ਅਤੇ ਉਹਨਾਂ ਦੇ ਵਿੱਚ ਫੁੱਲ ਵੀ ਨੇ। ਮੱਥੇ ਤੇ ਬਿੰਦੀਆਂ, ਮਾਂਗ ਦੇ ਵਿੱਚ ਟਿੱਕਾ ਤੇ ਕੰਨਾਂ ਦੇ ਵਿੱਚ ਵੱਡੀਆਂ ਵਾਲੀਆਂ ਨੇ। kangana ranaut ਆਪਣੇ ਦੇਸੀ ਅੰਦਾਜ਼ ਦੇ ਵਿੱਚ ਬੇਹੱਦ ਖੂਬਸੂਰਤ ਲੱਗ ਰਹੀ ਹੈ। ਅਦਾਕਾਰਾ ਨੇ ਆਪਣੇ ਭਰਾ ਵਰੁਣ ਦੀ ਹਲਦੀ ਦੀ ਰਸਮ ਪੂਰੇ ਪਰਿਵਾਰ ਨਾਲ ਧੂਮਧਾਮ ਨਾਲ ਮਨਾਈ ਹੈ। ਸੰਸਦ ਮੈਂਬਰ ਹੋਣ ਦੇ ਬਾਵਜੂਦ kangana ranaut ਇਸ ਫੰਕਸ਼ਨ ਦੇ ਵਿੱਚ ਡਾਊਨ ਟੂ ਅਰਥ ਨਜ਼ਰ ਆਈ ਹੈ। ਉਸ ਨੂੰ ਆਪਣੇ ਪਰਿਵਾਰ ਤੇ ਰਿਲੇਟਿਵਸ ਨਾਲ ਕੰਮ ਕਰਦੇ ਅਤੇ ਰਸਮਾਂ ਨਿਭਾਉਂਦੇ ਦੇਖਿਆ ਗਿਆ ਹੈ। kangana ranaut ਦੇ ਭਰਾ ਦੇ ਹਲਦੀ ਫੰਕਸ਼ਨ ਦੀ ਸਜਾਵਟ ਵੀ ਬਹੁਤ ਸਾਦੀ ਅਤੇ ਰਵਾਇਤੀ ਸੀ। ਘਰ ਨੂੰ ਪੀਲੇ ਫੁੱਲਾਂ ਨਾਲ ਸਜਾਇਆ ਗਿਆ ਸੀ, ਜਿੱਥੇ ਸਾਰੀਆਂ ਰਸਮਾਂ ਹਿਮਾਚਲੀ ਰਵਾਇਤੀ ਸ਼ੈਲੀ ਦੇ ਵਿੱਚ ਕੀਤੀਆਂ ਗਈਆਂ ਨੇ। kangana ranaut ਨੇ ਵੀ ਕੁਝ ਤਸਵੀਰਾਂ ਰਸਮਾਂ ਦੀਆਂ ਸਾਂਝੀਆਂ ਕੀਤੀਆਂ ਨੇ। ਹਲਦੀ ਦੇ ਨਾਲ-ਨਾਲ ਮਹਿੰਦੀ ਫੰਕਸ਼ਨ ਵੀ ਹੋਇਆ, ਜਿਸ ਵਿੱਚ ਕੰਗਣਾ ਆਪਣੇ ਭਰਾ ਦੇ ਹੱਥਾਂ ਤੇ ਮਹਿੰਦੀ ਲਗਾਉਂਦੀ ਨਜ਼ਰ ਆਈ ਹੈ। ਇਸ ਤੋਂ ਇਲਾਵਾ ਕੰਗਣਾ ਨੇ ਆਪਣੇ ਹੱਥਾਂ ਤੇ ਵੀ ਮਹਿੰਦੀ ਲਗਾਈ। ਕੰਗਣਾ ਦੇ ਹੱਥਾਂ ਦੇ ਵਿੱਚ ਮਹਿੰਦੀ ਕਾਫੀ ਖੂਬਸੂਰਤ ਲੱਗ ਰਹੀ ਸੀ। ਸ਼ੇਅਰ ਕੀਤੀਆਂ ਫੋਟੋਜ਼ ਵਿੱਚੋਂ ਇੱਕ 'ਚ kangana ranaut ਨੇ ਖਾਸ ਤੌਰ ਤੇ ਅਜਿਹੇ ਮਹੱਤਵਪੂਰਨ ਮੌਕਿਆਂ ਤੇ ਪਰਿਵਾਰਕ ਸਮੇਂ ਦੀ ਮਹੱਤਤਾ ਬਾਰੇ ਲਿਖਿਆ ਹੈ। ਉਹਨਾਂ ਦੱਸਿਆ ਕਿ ਹਿਮਾਚਲੀ ਵਿਆਹ ਕਿੰਨੇ ਰਵਾਇਤੀ ਹੁੰਦੇ ਨੇ। ਉਸਨੇ ਭਾਈਚਾਰੇ ਅਤੇ ਏਕਤਾ ਦੀ ਭਾਵਨਾ ਤੇ ਜ਼ੋਰ ਦਿੱਤਾ ਹੈ, ਜਿਸ ਨੂੰ ਉਹ ਉਤਸ਼ਾਹਿਤ ਕਰਦੇ ਨੇ। ਅਭਿਨੇਤਰੀ ਨੇ ਉਸ ਘਰ ਵਿੱਚ ਜਸ਼ਨ ਮਨਾਉਣ ਦੀ ਖੁਸ਼ੀ ਬਾਰੇ ਵੀ ਦੱਸਿਆ ਹੈ, ਜਿੱਥੇ ਉਹ ਵੱਡੀ ਹੋਈ ਸੀ। ਇਸ ਦੌਰਾਨ ਉਹ ਆਪਣੇ ਵੱਡੇ ਸੰਯੁਕਤ ਪਰਿਵਾਰ ਨਾਲ ਘਿਰੀ ਹੋਈ ਸੀ, ਜਿਸ ਨੇ ਸਮਾਗਮ ਦੀ ਸੁੰਦਰਤਾ ਨੂੰ ਹੋਰ ਵਧਾਇਆ ਹੈ। ਤਾਂ ਇੱਕ ਪਾਸੇ ਅੰਬਾਨੀਆਂ ਦੇ ਵਿਆਹ ਦੇ ਚਰਚੇ ਨੇ, ਤਾਂ ਉੱਥੇ ਹੀ ਐਮਪੀ kangana ranaut ਦੇ ਭਰਾ ਦੇ ਸਾਦਗੀ ਵਾਲੇ ਵਿਆਹ ਦੇ ਵੀ ਹੁਣ ਸਾਰੇ ਪਾਸੇ ਚਰਚੇ ਹੋ ਰਹੇ ਨੇ, ਕਿਉਂਕਿ ਇਹ ਵਿਆਹ himachal ਦੀਆਂ ਰਵਾਇਤਾਂ ਅਨੁਸਾਰ ਹੋ ਰਿਹਾ ਹੈ ਤੇ ਬਹੁਤ ਹੀ ਸਿੰਪਲ ਵਿਆਹ ਹੈ। ਪੰਜਾਬੀ ਗਾਇਕ mankirt aulakh ਇੱਕ ਵਾਰ ਮੁੜ ਤੋਂ ਸੁਰਖੀਆਂ ਦਾ ਵਿਸ਼ਾ ਬਣੇ ਹੋਏ ਨੇ। ਆਪਣੇ ਗੀਤਾਂ ਦੇ ਨਾਲ-ਨਾਲ ਪੰਜਾਬੀ ਕਲਾਕਾਰ ਨਿੱਜੀ ਜ਼ਿੰਦਗੀ ਨੂੰ ਲੈ ਕੇ ਵੀ ਚਰਚਾ ਦੇ ਵਿੱਚ ਰਹਿੰਦੇ ਨੇ। ਦੱਸ ਦਈਏ ਕਿ ਹਾਲ ਹੀ ਵਿੱਚ ਇੱਕ ਖਾਸ ਗੱਲਬਾਤ ਦੌਰਾਨ ਕਲਾਕਾਰ ਨੇ ਆਪਣੀ ਪ੍ਰੋਫੈਸ਼ਨਲ ਅਤੇ ਪਰਸਨਲ ਲਾਈਫ ਨੂੰ ਲੈ ਕੇ ਦੋ ਰਾਜ਼ ਖੋਲ੍ਹੇ ਨੇ, ਜਿਸ ਤੋਂ ਬਾਅਦ ਫੈਨਸ ਵੀ ਬੇਹੱਦ ਖੁਸ਼ ਨੇ। ਦਰਅਸਲ ਹਾਲ ਹੀ ਵਿੱਚ mankirt aulakh ਨੇ ਕਮੇਡੀਅਨ ਭਾਰਤੀ ਸਿੰਘ ਅਤੇ ਉਸਦੇ ਪਤੀ ਹਰਸ਼ ਦੇ YouTube channel ਤੇ ਉਹਨਾਂ ਦੇ ਪੋਡਕਾਸਟ ਸ਼ੋਅ ਦਾ ਉਹ ਹਿੱਸਾ ਬਣੇ। ਇਸ ਦੌਰਾਨ ਪੰਜਾਬੀ ਗਾਇਕ ਨੇ ਦੋ ਦਿਲਚਸਪ ਖੁਲਾਸੇ ਕੀਤੇ ਨੇ। ਦਰਅਸਲ mankirt aulakh ਜਲਦੀ ਇੱਕ ਫਿਲਮ ਕਰਨ ਜਾ ਰਹੇ ਨੇ। ਇਹ ਫਿਲਮ ਬਹੁਤ ਵੱਡੇ ਬਜਟ ਦੀ ਹੈ, ਜਿਸ ਨੂੰ ਟੀ ਸੀਰੀਜ਼ ਬਣਾ ਰਹੀ ਹੈ, ਜਿਸ ਵਿੱਚ mankirt aulakh ਨੇ ਕੰਮ ਕੀਤਾ ਹੈ। ਇਹਨਾਂ ਨੇ ਗਾਇਕ ਦੋ ਹੋਰ ਫਿਲਮਾਂ ਦੇ ਵਿੱਚ ਵੀ ਜਲਦੀ ਨਜ਼ਰ ਆਉਣਗੇ। ਮਨਕੀਰਤ ਦੀ ਪਰਸਨਲ ਲਾਈਫ ਦੀ ਗੱਲ ਕਰੀਏ ਤਾਂ ਉਹਨਾਂ ਨੇ ਦੱਸਿਆ ਹੈ ਕਿ ਉਹ ਪਿਤਾ ਬਣਨ ਦਾ ਅਹਿਸਾਸ ਬੇਹੱਦ ਵੱਖਰਾ ਸੀ ਤੇ ਰੱਬ ਦੀ ਕਿਰਪਾ ਨਾਲ ਉਹ ਜਲਦੀ ਦੂਸਰੀ ਵਾਰ ਪਿਤਾ ਬਣਨ ਜਾ ਰਹੇ ਨੇ। ਉਹਨਾਂ ਇਹ ਵੀ ਕਿਹਾ ਕਿ ਜਦੋਂ ਉਸਦੇ ਬੱਚੇ ਵੱਡੇ ਹੋਣਗੇ ਤਾਂ ਉਹਨਾਂ ਨੂੰ ਦੱਸਣਗੇ ਕਿ ਕਿਵੇਂ ਉਹਨਾਂ ਨੇ ਆਪਣੇ ਬੱਚਿਆਂ ਦੇ ਪੈਦਾ ਹੋਣ ਦੀ ਅਨਾਉਂਸਮੈਂਟ ਕੀਤੀ ਸੀ।
ਵਰਕ ਫਰੰਟ ਦੀ ਗੱਲ ਕਰੀਏ ਤਾਂ mankirt aulakh ਹਾਲ ਹੀ ਵਿੱਚ ਗੀਤ ਕੋਕਾ ਰਿਲੀਜ਼ ਕਰ ਚੁੱਕੇ ਨੇ, ਜਿਸ ਨੂੰ ਫੈਨਸ ਵੱਲੋਂ ਕਾਫੀ ਹੁੰਗਾਰਾ ਵੀ ਮਿਲਿਆ ਹੈ। ਇਸ ਤੋਂ ਇਲਾਵਾ mankirt aulakh ਕਈ ਸੁਪਰਹਿੱਟ ਗੀਤਾਂ ਰਾਹੀਂ ਪ੍ਰਸ਼ੰਸਕਾਂ ਵਿਚਾਲੇ ਵਾਹੋ ਵਾਹੀ ਖੱਟਦੇ ਆ ਰਹੇ ਨੇ ਤੇ ਹੁਣ mankirt aulakh ਇੱਕ ਫਿਲਮ ਦੇ ਵਿੱਚ ਨਜ਼ਰ ਆਉਣਗੇ, ਜੋ ਕਿ ਟੀ ਸੀਰੀਜ਼ ਦੇ ਵੱਲੋਂ ਵੱਡੇ ਬਜਟ ਦੇ ਵਿੱਚ ਬਣਾਈ ਜਾ ਰਹੀ ਹੈ। ਇਸ ਤੋਂ ਇਲਾਵਾ mankirt aulakh ਦੋ ਹੋਰ ਫਿਲਮਾਂ ਵੀ ਕਰਨ ਜਾ ਰਹੇ ਨੇ, ਜਿਸ ਤੋਂ ਬਾਅਦ ਫੈਨਸ ਦੇ ਵਿੱਚ ਖਾਸਾ ਉਤਸ਼ਾਹ ਹੈ। ਗਾਇਕ singga ਵੱਲੋਂ ਸ਼ੇਅਰ ਕੀਤੀਆਂ ਕੁਝ ਤਸਵੀਰਾਂ ਨੂੰ ਲੈ ਕੇ ਹਰ ਪਾਸੇ ਹਲਚਲ ਮਚੀ ਹੋਈ ਹੈ। ਦਰਅਸਲ ਇੱਕ ਵਾਰ ਫਿਰ ਤੋਂ singga ਦੀ ਤਸਵੀਰਾਂ ਵਿੱਚ ਮਿਸਟਰੀ ਗਰਲ ਨਜ਼ਰ ਆ ਰਹੀ ਹੈ। ਦੱਸ ਦਈਏ ਕਿ ਇਹਨਾਂ ਫੋਟੋਜ਼ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਪੰਜਾਬੀ ਕਲਾਕਾਰ ਕਿਸੇ ਨਾਲ ਡੇਟ ਨਾਈਟ ਤੇ ਗਿਆ ਹੈ। ਇਸ ਵਿੱਚ ਨਾ ਸਿਰਫ singga ਦੇ ਲੁੱਕ ਤੇ ਧਿਆਨ ਖਿੱਚਿਆ, ਸਗੋਂ ਤਸਵੀਰਾਂ ਵਿੱਚ ਨਜ਼ਰ ਆਉਣ ਵਾਲੀ ਇੱਕ ਮਿਸਟਰੀ ਗਰਲ ਵੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਇਸ ਤੋਂ ਪਹਿਲਾਂ ਵੀ ਗਾਇਕ ਦੀ ਤਸਵੀਰਾਂ ਵਿੱਚ ਇੱਕ ਮਿਸਟਰੀ ਗਰਲ ਨਜ਼ਰ ਆਈ ਸੀ। ਹਾਲਾਂਕਿ ਕਲਾਕਾਰ ਦੇ ਕਿਸੇ ਪ੍ਰੋਜੈਕਟ ਦਾ ਹਿੱਸਾ ਹੈ ਜਾਂ ਕੁਝ ਹੋਰ, ਇਸ ਬਾਰੇ ਖੁਲਾਸਾ ਨਹੀਂ ਹੋਇਆ। ਇਹਨਾਂ ਨੇ ਗਾਇਕ ਨੇ ਇੱਕ ਵੀਡੀਓ ਵੀ ਸ਼ੇਅਰ ਕੀਤੀ ਹੈ, ਜਿਸ ਵਿੱਚ ਉਹ ਇੱਕ ਗੁਲਾਬਾਂ ਦਾ ਗੁਲਦਸਤਾ ਫੜੀ ਉਸ ਹੋਟਲ 'ਚ ਜਾਂਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਇਸ ਵੀਡੀਓ ਵਿੱਚ ਉਸ ਮਿਸਟਰੀ ਗਰਲ ਦਾ ਵੀ ਹੱਥ ਨਜ਼ਰ ਆ ਰਿਹਾ ਹੈ। ਕਲਾਕਾਰ ਦੀ ਤਸਵੀਰਾਂ ਨੂੰ ਵੇਖ ਕੇ ਲੱਗਦਾ ਹੈ ਕਿ ਮਿਸਟਰੀ ਗਰਲ singga ਦੀ ਗਰਲਫ੍ਰੈਂਡ ਹੈ। ਹਾਲਾਂਕਿ ਇਸ ਉੱਪਰ ਗਾਇਕ ਨੇ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ। ਵਰਕ ਫਰੰਟ ਦੀ ਗੱਲ ਕਰੀਏ ਤਾਂ ਗਾਇਕ singga ਨੇ ਪੰਜਾਬੀ ਸੰਗੀਤ ਨੂੰ ਕਈ ਸੁਪਰਹਿੱਟ ਗੀਤ ਦਿੱਤੇ ਨੇ। ਉਹਨਾਂ ਦੇ ਗੀਤਾਂ ਨੂੰ ਪ੍ਰਸ਼ੰਸਕਾਂ ਵੱਲੋਂ ਕਾਫੀ ਹੁੰਗਾਰਾ ਵੀ ਮਿਲਦਾ ਰਿਹਾ ਹੈ। ਹਾਲ ਹੀ ਵਿੱਚ ਗਾਇਕ ਦੇ ਗੀਤ ਸੌ ਗੁਲਾਬ ਰਿਲੀਜ਼ ਹੋਇਆ ਹੈ। ਇਸ ਗੀਤ ਨੂੰ ਵੀ ਫੈਨਸ ਵੱਲੋਂ ਕਾਫੀ ਪਸੰਦ ਕੀਤਾ ਜਾ ਰਿਹਾ ਹੈ ਤੇ ਹੁਣ ਇਸ ਮਿਸਟਰੀ ਗਰਲ ਦੇ ਚਰਚੇ ਵੀ ਸਾਰੇ ਪਾਸੇ ਹੋ ਰਹੇ ਨੇ। ਲੋਕ ਕਹਿ ਰਹੇ ਨੇ ਕਿ ਸ਼ਾਇਦ ਇਹ singga ਦੀ ਗਰਲਫ੍ਰੈਂਡ ਹੋਵੇ, ਪਰ ਇਸ ਨੂੰ ਲੈ ਕੇ ਅਜੇ ਕੋਈ ਵੀ ਬਿਆਨ singga ਦੇ ਵੱਲੋਂ ਜਾਰੀ ਨਹੀਂ ਕੀਤਾ ਗਿਆ।